ਦੱਸ ਰਹੇ ਆ ਵੀ ਜਿੰਨਾ ਵੀ ਹੁਣ ਤੁਸੀਂ ਕੋਈ ਵੀ ਕਰ ਰਹੇ ਆ ਆਪਣਾ ਚੁਕਤਾ ਜੋ ਦੇ ਦਿੱਤਾ ਕੋਈ, ਤੁਹਾਡਾ ਵੀ ਪੈਸਾ ਬਚਦਾ ਆ।
ਪਹਿਲਾਂ ਚੁਕਤਾ ਕਰਦੇ ਸੀ, ਉਹ ਤੁਸੀਂ
ਤੁਸੀਂ ਸਾਡੇ ਨਾਲ ਗੱਲ ਕਰੋ, ਪੰਚਾਇਤ ਤੁਹਾਡੇ ਨਾਲ ਖੜ੍ਹੀ ਹੈ। ਉਹਨੂੰ ਤੁਸੀਂ ਵਕਫ ਬੋਰਡ ਵਾਲਿਆਂ ਨੂੰ ਲੈਟਰ ਸਾਡਾ ਦੇ ਦਿੱਤਾ।
ਦੇ ਦਿੱਤਾ।
ਉਹਨਾਂ ਨੂੰ ਵੀ ਚਲਾ ਗਿਆ। ਉਹ ਸਾਡੇ ਨਾਲ ਲੜਨ। ਜੇ ਦੇਖੋ, ਪੰਚਾਇਤ ਨੇ ਤੁਹਾਡੇ ਨਾਲ ਖੜ੍ਹਨਾ, ਤੁਸੀਂ ਸਾਡੇ ਨਾਲ ਖੜ੍ਹਨਾ। ਹੁਣ ਜੇ ਤੁਸੀਂ ਹੁਣ ਦੁਬਾਰਾ ਵੀ ਚੁਕਤਾ ਲੈਂਦੇ ਆ ਉਹਨਾਂ ਤੋਂ, ਫਿਰ ਤੁਸੀਂ ਗਲਤ। ਅਸੀਂ ਇਹ ਕਹਿੰਦੇ।
ਮੇਰੀ ਗੱਲ ਸੁਣੋ, ਤੁਸੀਂ ਹਾਲੇ ਤੱਕ ਮੈਨੂੰ ਕੋਈ ਪ੍ਰੂਫ ਦਿੱਤਾ ਕਿ ਵਕਫ ਬੋਰਡ ਦਾ ਨਹੀਂ, ਇਹ ਪੰਚਾਇਤ ਦੇ ਦੀ ਜ਼ਮੀਨ ਹੈ? ਮੈਨੂੰ ਉਹ ਬੀਡੀਪੀਓ ਕਹਿ ਦੇ, ਤਹਿਸੀਲਦਾਰ ਕਹਿ ਦੇ, ਕੋਈ ਕਹਿ ਦੇ ਕਿ ਆਹ ਜਿਹੜੇ ਲੀਜ਼ ਹੈਗੀ ਹੈ, ਇਹਨੂੰ ਤੁਸੀਂ ਛੱਡ ਦਿਓ, ਇਹ ਲੀਜ਼ ਇਨਵੈਲਿਡ ਹੈ। ਤੇ
ਸਰ, ਤੁਹਾਨੂੰ ਅਸੀਂ ਪੰਚਾਇਤ ਦੇ ਦੀ ਮਾਲਕੀ ਦਾ ਸਬੂਤ ਦੇ ਰਹੇ ਹਾਂ। ਹੋਰ ਦੱਸੋ, ਤੁਹਾਨੂੰ ਪੰਚਾਇਤ ਦੇ ਦੀ ਮਾਲਕੀ ਦਾ ਸਬੂਤ ਚਾਹੀਦਾ? ਦੇਖੋ, ਆਪਾਂ ਡਾਕੂਮੈਂਟਾਂ ਆਪਾਂ ਤੁਹਾਨੂੰ, ਆਹ ਲੈ ਜਾਓ, ਆਹ ਲੈ ਜਾਓ, ਅਸੀਂ ਤੁਹਾਨੂੰ ਵੈਸੇ ਦੇ ਦਿੰਦੇ ਹਾਂ।
ਉੱਥੇ ਅਸੀਂ ਜਵਾਬ ਦੇਵਾਂਗੇ।
ਕੋਈ ਨਹੀਂ, ਮੈਂ ਤੁਹਾਨੂੰ ਵਾਪਸ ਦੇ ਦਾਂਗਾ, ਪਰ ਦੂਜੇ
ਨਹੀਂ, ਤੁਸੀਂ ਲੈ ਜਾਓ, ਕੋਈ ਸਾਡੇ ਕੋਲ ਹੋਰ ਹੈਗੀ ਆ, ਆਹ ਦੇਖੋ, ਸਾਡੇ ਕੋਲ ਹੋਰ ਹੈਗੀ ਆ ਕਾਪੀ।
ਹੁਣ ਕਿਉਂ ਨਾ ਬੀਪੀਓ ਨਾਲ ਵੀ ਮਿਲ ਲਿਆ ਜਾਏ ਅੱਜ?
ਹਾਂਜੀ, ਹਾਂਜੀ।
ਹਾਂਜੀ, ਮਿਲ ਲਓ।
ਮੈਂ ਫਿਰ ਹੋਣਾ ਨਹੀਂ।
ਕਰ ਲਓ।
ਤੇ ਮੈਨੂੰ ਕੋਈ ਨਹੀਂ, ਮੈਂ ਤੇ ਆਲਰੇਡੀ ਕਹਿ ਦਿੱਤਾ ਸੀ, ਕਿਉਂਕਿ ਜਦੋਂ ਜ਼ਮੀਨ ਵੀ ਲਿੱਤੀ ਸੀ ਤਾਂ ਵੀ ਮੈਂ ਇੱਥੇ ਤਾਂ ਵੀ ਨਹੀਂ ਸੀ ਹੈਗਾ, ਤਾਂ ਵੀ ਪਾਵਰ ਆਫ ਅਟਾਰਨੀ ਦਿੱਤੀ ਸੀ। ਤੇ ਉਹਨੂੰ ਮੈਂ ਵੈਸੇ ਕਹਿ ਦਿੱਤਾ ਕਿ ਤੂੰ ਬਈ ਜੋ ਕੁਝ ਕਾਗਜ਼ ਹੈਗੇ ਨੇ ਲੈ ਕੇ ਉੱਥੇ 2 ਦਿਨ ਚਲਾ ਜਾਈਂ।
ਹਾਂਜੀ, ਹਾਂਜੀ, ਹਾਂਜੀ।
ਉਹ 'ਚ ਆ ਜਾਏਗਾ 9 ਨੂੰ ਵੈਸੇ।
ਕਿਹੜੀ ਕਿਹੜੀ ਜਗ੍ਹਾ ਸੈਂਟਰ ਗੌਰਮੈਂਟ ਦੀ ਆ? ਇਹ ਤਾਂ ਅਸੀਂ ਬੜੀਆਂ ਜਗ੍ਹਾ ਨਿਕਲੇ ਆ, ਅਸੀਂ ਤਾਂ ਇੱਕ ਪਾਸੇ ਨੇ ਸ਼ੁਰੂ ਹੋਏ ਆ। ਆਹ ਵੀ ਸਾਡੀ sattowali ਦੀ ਆ, ਆਹ ਸੈਂਟਰ ਗੌਰਮੈਂਟ ਦੀ ਜ਼ਮੀਨ ਆ ਸਾਡੇ ਵਿੱਚ, ਮਕਬੂਜ਼ਾ ਰੇਲਵੇ ਵਿੱਚ ਸਾਰੀ।
ਅਸੀਂ ਤਾਂ ਇਹ ਕਹਿੰਦੇ
ਸਾਰੀ ਅਲੱਗ-ਅਲੱਗ ਜਗ੍ਹਾ ਆ, ਠੀਕ ਹੈ ਨਾ? ਮੈਂ ਸਾਰੀਆਂ ਕਢਾ ਲਈਆਂ ਨੇ। ਇਹ ਤਾਂ ਅਸੀਂ
ਫਾਇਦੇ ਹੋ ਜਾਊਗੇ, ਚਲੋ ਤੁਹਾਡੀ ਨਾਲ ਲੱਗਦੀ ਜਗ੍ਹਾ ਆ, ਚਲੋ ਆਪ ਦਾ ਤੁਹਾਡਾ ਵੀ ਫਾਇਦਾ ਹੋ ਜਾਊਗਾ, ਸਾਨੂੰ ਜਿਹੜੀ ਪੰਚਾਇਤ ਦੀ ਹੈ, ਸਾਨੂੰ ਵੀ ਉਹ 'ਚ ਕਵਰ ਹੋ ਜਾਵਾਂਗੇ ਵੀ ਚਲੋ।
ਸਾਡੇ ਕੋਲ ਦੇਖੋ, ਸਾਡਾ ਇਹ ਆ ਵੀ।